ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ, ਕਹੇ Nanak ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ।
ਜਗ ਰਚਨਾ ਸਭ ਝੂਠ ਹੈ। ਜਿਹੜੀ ਜਗ ਦੀ ਰਚਨਾ ਹੈ ਇਹ ਤਾਂ ਸਭ ਝੂਠ ਹੈ। ਜੇ ਹੈ ਹੀ ਝੂਠ ਫਿਰ ਤਾਂ ਆਪਣਾ ਕੀ ਹੈ? ਜਿਹੜੀ ਗੱਲੇ ਚੀਜ਼ ਹੈ ਝੂਠ ਹੈ ਹੀ ਨਹੀਂ ਕੁਝ, ਉਹ ਆਪਣਾ ਕੀ ਹੋਣਾ ਸੀ ਉਹ ਚ। ਜਾਣੇ ਹੋਲੇ ਮੀਤ, ਜਿਹੜੇ ਮੀਤ ਨੇ ਤੁਸੀਂ ਕਮ ਸੇ ਕਮ ਤੁਸੀਂ ਤਾਂ ਜਾਣ ਲਿਓ, ਜਿਹੜੇ ਵਿਰੋਧੀ ਨੇ ਉਹਨਾਂ ਨੇ ਤਾਂ ਜਾਣਨਾ ਨਹੀਂ, ਇਹ ਗੱਲ ਮੰਨਣੀ ਹੈ ਨਹੀਂ। ਜਿਹੜੇ ਮੀਤ ਨੇ, ਗੁਰਸਿੱਖ ਨੇ, ਜਿਨ੍ਹਾਂ ਦੇ ਅੰਦਰ ਪ੍ਰੇਮ ਭਾਵਨਾ ਹੈ ਸਭ ਵਾਸਤੇ, ਉਹ ਮੀਤ ਨੇ। ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਜਿਹੜੇ ਚਾਹੁੰਦੇ ਨੇ ਸੱਚਖੰਡ ਜਾਣਾ, ਜਿਹੜੇ Gurmat ਨਾਲ ਮਿਲਣਾ ਚਾਹੁੰਦੇ ਨੇ, Gurmat ਨਾਲ ਜੁੜਨਾ ਚਾਹੁੰਦੇ ਨੇ, ਉਹ ਤਾਂ ਕਮ ਸੇ ਕਮ ਇਹ ਸੁਣ ਮੰਨ ਲੈਣ, ਜਾਣ ਲੈਣ। ਕਹੀ Nanak ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਉਹ ਕਹਿੰਦੇ ਜਿਵੇਂ ਰੇਤੇ ਦੀ ਦੀਵਾਰ ਬਣਾਉਂਦੀ ਹੈ ਨਾ ਆਪਾਂ, ਉਹ ਥਿਰ ਨਹੀਂ ਰਹਿੰਦੀ, ਖੜੀ ਨਹੀਂ ਰਹਿੰਦੀ। ਇਹ ਨਹੀਂ ਰਹਿਣੀ ਦੀਵਾਰ ਰੇਤੇ ਦੀ, ਇਹ ਸਰੀਰ ਤਾਂ ਰੇਤੇ ਦੀ ਕੰਧ ਹੈ, ਇਹ ਦੁਨੀਆ ਤਾਂ ਰੇਤੇ ਦੀ ਕੰਧ ਵਰਗੀ ਉਹ ਗੱਲ ਹੈ, ਇਹ ਨਹੀਂ ਰਹਿਣੀ ਖੜੀ। ਜਰਾ ਰੋਗ ਹੈ ਇਹਨੂੰ ਲੱਗਿਆ ਹੋਇਆ, ਇਹਨੂੰ ਢਾਉਣ ਦੀ ਲੋੜ ਨਹੀਂ, ਆਪੇ ਹੀ ਢਹਿ ਜਾਂਦੀ ਹੈ।
ਠੀਕ ਹੈ ਜੀ। ਅੱਛਾ, ਝੂਠ ਐਸੇ ਪੱਖੋਂ ਕਹੀ ਹੈ ਵੀ ਇਹ ਸਮੇਂ ਦੇ ਨਾਲ ਹੀ ਇਹਦੇ ਪਰ ਮਾਇਆ ਦਾ ਪ੍ਰਭਾਵ ਅਸਰ ਹੋ ਰਿਹਾ ਹੈ ਜੀ।
ਜੋ ਹਮੇਸ਼ਾ ਰਹਿਣ ਵਾਲੀ ਚੀਜ਼ ਨਹੀਂ, ਉਹ ਝੂਠ ਹੁੰਦੀ ਹੈ। ਇਹਦਾ ਮਤਲਬ ਇਹ ਨਹੀਂ ਵੀ ਹੈ ਉਹ ਨਹੀਂ, ਹੈ ਸਹੀ, ਫਿਰ ਨਾਲ ਹੈ।
ਅੱਛਾ ਜੀ, ਠੀਕ ਹੈ ਜੀ। ਤੇ ਇਸ ਚੀਜ਼ ਨਾਲ ਜੁੜਨਾ ਜਿਹੜਾ ਹੈਗਾ ਉਹ ਸਾਨੂੰ ਵੀ ਥਿਰ ਨਹੀਂ ਰਹਿਣ ਦਊਗਾ ਹੈ ਜੀ।
ਹਾਂਜੀ।
ਠੀਕ ਹੈ ਜੀ। ਇੱਥੇ 49 ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।